ਲੋਕ ਸਭਾ ਦੀਆਂ ਚੋਣਾਂ ਨੂੰ ਲੈ ਕੇ ਅਲੱਗ-ਅਲੱਗ ਰਾਜਨੀਤਿਕ ਪਾਰਟੀਆਂ ਚੋਣ ਪ੍ਰਚਾਰ ਸਿਖਰਾਂ ਤੇ ਕਰ ਰਹੀਆਂ ਨੇ। ਇਸੇ ਦੇ ਚੱਲਦੇ ਲੋਕ ਸਭਾ ਹਲਕਾ ਫਿਰੋਜ਼ਪੁਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਜਗਦੀਪ ਸਿੰਘ ਕਾਕਾ ਬਰਾੜ ਦੇ ਹਲਕਾ ਮਲੌਟ ਵਿੱਚ ਚੋਣ ਪ੍ਰਚਾਰ ਕਰ ਰਹੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ ਨੇ ਅੱਜ ਚੋਣ ਪ੍ਰਚਾਰ ਦੌਰਾਨ ਮਲੌਟ ਸ਼ਹਿਰ ਅਤੇ ਪਿੰਡ ਕਿੰਗਰਾ ਵਿਖੇ ਅਲੱਗ-ਅਲੱਗ ਪਾਰਟੀਆਂ ਛੱਡ ਕੇ ਆਪ ਪਾਰਟੀ 'ਚ ਸ਼ਾਮਲ ਹੋਣ ਤੇ ਲੋਕਾਂ ਦਾ ਸਵਾਗਤ ਕੀਤਾ। ਕਿਹਾ ਕਿ ਲੋਕ ਆਪ ਪਾਰਟੀ ਦੀਆਂ ਨੀਤੀਆਂ ਨੂੰ ਦੇਖਦੇ ਹੋਏ ਦੂਸਰੀਆਂ ਪਾਰਟੀਆਂ ਛੱਡ ਕੇ ਆਪ 'ਚ ਸ਼ਾਮਲ ਹੋ ਰਹੇ ਨੇ। ਉਹਨਾਂ ਆਖਿਆ ਕਿ ਕੁਝ ਚੋਣਵੇਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਸਵਾਲਾਂ ਦੇ ਜਵਾਬ ਦਿੰਦੇ ਹੋਏ ਕਹਿੰਦੇ ਨੇ ਕਿ ਆਮ ਆਦਮੀ ਪਾਰਟੀ ਦੀਆਂ ਨੀਤੀਆਂ ਨੂੰ ਦੇਖ ਕੇ ਲੋਕ ਆਪ ਮੁਹਾਰੇ ਪਾਰਟੀਆਂ ਛੱਡ ਰਹੇ ਨੇ। ਪੁੱਛੇ ਜਾਣ ਤੇ ਆਪ ਦੇ ਰਾਜ ਸਭਾ ਮੈਂਬਰ ਚੋਣ ਪ੍ਰਚਾਰ ਵਿੱਚ ਨਜ਼ਰ ਨਹੀਂ ਆ ਰਹੇ ਤਾਂ ਉਹਨਾਂ ਨੇ ਕਿਹਾ ਕਿ ਪ੍ਰਚਾਰ ਕਰਨ ਦਾ ਅਲੱਗ ਢੰਗ ਹੈ, ਉਹ ਆਪਣੇ ਲੈਵਲ ਤੇ ਕੰਮ ਕਰ ਰਹੇ ਨੇ। ਸ਼੍ਰੋਮਣੀ ਅਕਾਲੀ ਦਲ ਵੱਲੋਂ ਆਪਣੇ ਜਾਰੀ ਐਲਾਨਨਾਮੇ ਤੇ ਵੀ ਉਹਨਾਂ ਨੇ ਸਵਾਲ ਉਠਾਉਂਦਿਆਂ ਕਿਹਾ ਕਿ ਅੱਜ ਅਕਾਲੀ ਦਲ ਗੱਲਾਂ ਕਰਦਾ, ਉਹ ਆਪਣੇ ਰਾਜਕਾਲ ਦੌਰਾਨ ਕਿੱਥੇ ਗਏ ਸੀ? ਹਲਕਾ ਫਰੀਦਕੋਟ ਤੋਂ ਬੀਜੇਪੀ ਪਾਰਟੀ ਦੇ ਉਮੀਦਵਾਰ ਹੰਸਰਾਜ ਹੰਸ ਵੱਲੋਂ ਵੀ ਕਿਸਾਨਾਂ ਪ੍ਰਤੀ ਦਿੱਤੇ ਵਿਵਾਦਤ ਬਿਆਨ ਦੀ ਨਿੰਦਾ ਕਰਦੇ ਹੋਏ ਉਹਨਾਂ ਨੇ ਕੀ ਆਖਿਆ, ਆਓ ਤੁਹਾਨੂੰ ਉਹਨਾਂ ਦੀ ਹੀ ਜ਼ਬਾਨੀ ਸੁਣਾਉਂਦੇ ਹਾਂ। ਸੁਣੋ ਕੀ ਕਹਿੰਦੇ ਨੇ ਕੈਬਨਿਟ ਮੰਤਰੀ ਡਾਕਟਰ ਬਲਜੀਤ ਕੌਰ।
ਮੈਡਮ, ਕਿਸ ਤਰ੍ਹਾਂ ਦਾ ਚੋਣ ਪ੍ਰਚਾਰ ਚੱਲ ਰਿਹਾ ਹੈਗਾ? ਅੱਜ ਕਈ ਪਾਰਟੀਆਂ ਛੱਡ ਕੇ ਜਿਹੜੇ ਹੈਗੇ ਆਮ ਆਦਮੀ ਪਾਰਟੀ ਸ਼ਾਮਲ ਹੋਏ, ਕਿਸ ਤਰ੍ਹਾਂ ਦਾ ਸਵਾਗਤ ਕਰ
ਬਹੁਤ ਸੋਹਣਾ ਹੁੰਗਾਰਾ ਲੋਕਾਂ ਨੇ ਦਿੱਤਾ ਆਮ ਆਦਮੀ ਪਾਰਟੀ ਦੇ ਪ੍ਰਤੀ ਔਰ ਅੱਜ ਅਸੀਂ ਸਵੇਰ ਤੋਂ ਲੱਗੇ ਹੋਏ ਹਾਂ। ਪਹਿਲਾਂ ਪਿੰਡਾਂ ਵਿੱਚ ਗਏ, ਪਿੰਡ ਕਿੰਗਰਾ ਵਿੱਚ ਵੀ ਸਾਡੇ ਕੋਲ ਪੰਚਾਇਤ ਮੈਂਬਰ ਤੇ ਕਈ ਪਰਿਵਾਰ ਜਿਹੜੇ ਅਕਾਲੀ ਦਲ ਨੂੰ ਛੱਡ ਕੇ ਅੱਜ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਹੈ। ਇਸੇ ਤਰ੍ਹਾਂ ਹੀ ਅੱਜ ਸ਼ਹਿਰ ਦੇ ਵਿੱਚ ਵੀ ਸਾਡੇ ਬਹੁਤ ਹੀ ਸਤਿਕਾਰਤ ਸ਼ਖਸੀਅਤਾਂ, ਜਿਨ੍ਹਾਂ 'ਚ ਸੰਧੂ ਪਰਿਵਾਰ, ਉਹਨਾਂ ਦੇ ਨਾਲ ਹੋਰ ਬਹੁਤ ਸਾਰੀਆਂ ਫੈਮਲੀਜ਼ ਜਿਹੜੀਆਂ ਉਹ ਅਕਾਲੀ ਪਾਰਟੀ ਨੂੰ ਛੱਡ ਕੇ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਰਹੇ ਹੈ। ਔਰ ਮੈਂ ਕਹਾਂਗੀ ਜਿੱਥੇ ਸਾਡਾ ਪਰਿਵਾਰ 'ਚ ਵਾਧਾ ਹੋ ਰਿਹਾ, ਉੱਥੇ ਸੰਗਠਨ ਨੂੰ ਵੀ ਬਹੁਤ ਮਜ਼ਬੂਤੀ ਮਿਲ ਰਹੀ ਹੈ।
ਵਿੱਚ ਪਰਿਵਾਰਾਂ ਨਾਲ ਗੱਲਬਾਤ ਹੁੰਦੀ ਹੋਣੀ ਹੈ, ਕੀ ਨੀਤੀਆਂ ਨੂੰ ਵੇਖ ਕੇ ਜਿਹੜਾ ਹੈਗਾ ਦੂਜੀ ਪਾਰਟੀ ਨੂੰ ਛੱਡ ਕੇ ਇੱਧਰ ਆਏ?
ਬਿਲਕੁਲ ਜੀ, ਹੁਣ ਮੈਂ ਜਿਵੇਂ ਪਿੰਡ 'ਚ ਗਈ ਸੀ ਤਾਂ ਉੱਥੇ ਜਿਹੜੇ ਬਜ਼ੁਰਗ ਸ਼ਾਮਲ ਹੋਏ ਸੀ, ਉਹ ਕਹਿੰਦੇ ਮੈਂ ਖੁਦ ਮਾਈਕ 'ਚ ਬੋਲ ਕੇ ਦੱਸੂੰਗਾ ਕਿ ਮੈਂ ਕਿਉਂ ਆਇਆ। ਔਰ ਉਹਨਾਂ ਨੇ ਵੀ ਦੱਸਿਆ ਕਿ ਮੈਂ ਗਰੀਬ ਪਰਿਵਾਰ ਨਾਲ ਸੰਬੰਧਿਤ ਹਾਂ ਔਰ ਮੇਰੀ ਬੇਟੀ ਨੂੰ ਪਟਵਾਰੀ ਦੀ ਨੌਕਰੀ ਮਿਲੀ ਬਿਨਾਂ ਰਿਸ਼ਵਤ ਤੋਂ, ਬਿਨਾਂ ਸਿਫਾਰਿਸ਼ ਤੋਂ। ਸੋ ਲੋਕ ਆਪਣੇ ਆਪ ਹੀ ਜਿਹੜਾ ਕੰਮਾਂ ਦੀ ਸ਼ਲਾਘਾ ਕਰਦੇ ਨੇ, ਆਪਣੇ ਆਪ ਹੀ ਜਿਹੜੀਆਂ ਉਹਨਾਂ ਨੂੰ ਸਹੂਲਤਾਂ ਮਿਲਦੀਆਂ ਨੇ, ਉਹਨਾਂ ਨੂੰ ਦੇਖ ਕੇ ਆਮ ਆਦਮੀ ਪਾਰਟੀ ਸ਼ਾਮਲ ਹੋ ਰਹੀ ਹੈ। ਔਰ ਮੈਂ ਖੁਦ ਕਹਿ ਰਹੀ ਹਾਂ ਕਿ ਮੈਨੂੰ ਓਨੇ ਪ੍ਰਚਾਰ ਦੀ ਲੋੜ ਨਹੀਂ, ਕਿਉਂਕਿ ਲੋਕ ਹੀ ਪ੍ਰਚਾਰ ਕਰ ਰਹੇ ਨੇ।
ਮੈਂ ਇੱਕ ਜਿਵੇਂ ਸਲਮ ਏਰੀਏ 'ਚ ਆ, ਲਾ ਲਓ ਸੀਵਰੇਜ ਪਾਣੀ ਨੂੰ ਲੈ ਕੇ ਲੋਕਾਂ 'ਚ ਕਾਫੀ ਮਤਲਬ ਰੋਸ ਪਾਇਆ ਜਾ ਰਿਹਾ ਵੀ ਸਰਕਾਰ ਨੇ ਕੁਛ ਨਹੀਂ ਕੀਤਾ 2.5 ਸਾਲਾਂ 'ਚ। ਕੀ ਕਹਿਣਾ ਚਾਹੋਗੇ? ਸ਼ਹਿਰ 'ਚ ਵੀ ਕਾਫੀ।
ਮੈਂ ਇਹ ਕਹਿਣਾ ਚਾਹਾਂਗੀ ਕਿ ਸਰਕਾਰ ਪ੍ਰਤੀ, ਜੇ ਕਹਾਂ ਕਿ ਆਮ ਆਦਮੀ ਪਾਰਟੀ ਦੀ ਸਰਕਾਰ ਪ੍ਰਤੀ ਜਿਹੜਾ ਰੋਸ ਹੈ, ਇਹਦੇ ਵਿੱਚ ਬਹੁਤ ਸਾਰਾ ਚਾਨਣਾ ਪਾਉਣ ਦੀ ਲੋੜ ਹੈ, ਕਿਉਂਕਿ ਜਿਹੜਾ ਸੀਵਰੇਜ ਦੀ ਸਮੱਸਿਆ ਮਲੋਟ ਦੀ, ਮੈਨੂੰ ਜਿੰਨੇ ਵੀ ਲੋਕਾਂ ਨੇ ਦੱਸਿਆ ਕਿ ਅਸੀਂ ਤਾਂ ਜੀ 20-25 ਸਾਲਾਂ ਤੋਂ ਇਹ ਸੰਤਾਪ ਭੋਗ ਰਹੇ ਹਾਂ। ਔਰ ਮੈਂ ਆਉਂਦੇ ਸਾਰ ਹੀ ਜਿਹੜੇ ਮਲੋਟ ਦੀ ਇਹ ਸਮੱਸਿਆ ਹੱਲ ਕਰਨ ਦੇ ਲਈ ਗ੍ਰਾਂਟ ਲੈ ਕੇ ਆਂਦੀ, 35 ਕਰੋੜ ਗ੍ਰਾਂਟ ਲੈ ਕੇ ਆਈ। ਔਰ ਮੀਡੀਆ ਦੇ ਜ਼ਰੀਏ ਵੀ ਮੈਂ ਦੱਸਣਾ ਚਾਹਾਂਗੀ ਕਿ ਇਹਦਾ ਕੰਮ ਜਿਹੜਾ ਪਹਿਲਾਂ ਅਬੋਹਰ ਰੋਡ ਤੋਂ ਸ਼ੁਰੂ ਕੀਤਾ ਸੀ, 25-26 ਨੰਬਰ ਵਾਰਡ ਨੂੰ ਕਨੈਕਟ ਕਰ ਲਿਆ, ਪਰ ਉਹ ਸਟੈਪ ਬਾਏ ਸਟੈਪ ਸਾਰੇ ਵਾਰਡ ਕਨੈਕਟ ਹੋ ਰਹੇ ਨੇ। ਅਸੀਂ ਜਨਰੇਟਰ ਵੀ ਲੈ ਕੇ ਆਏ ਹਾਂ, ਮੋਟਰਾਂ ਵੀ ਲੈ ਕੇ ਆਏ ਹਾਂ।
ਔਰ ਮੈਂ ਪਹਿਲਾਂ ਵੀ ਕਿਹਾ ਸੀ ਕਿ ਇਹਨੂੰ ਇਹ ਨਾ ਸਮਝਿਓ ਵੀ ਗ੍ਰਾਂਟ ਆ ਗਈ ਤਾਂ ਮੈਂ ਗ੍ਰਾਂਟ ਸਿੱਟ ਦੂੰਗੀ ਤੇ ਕੰਮ ਖਤਮ ਹੋ ਜਾਏਗਾ। ਇਹਦੇ ਲਈ ਟਾਈਮ 6-7 ਮਹੀਨੇ ਦਾ ਚਾਹੀਦਾ ਸੀ। ਕੰਮ 'ਚ ਕਿਤੇ ਵੀ ਰੁਕਾਵਟ ਨਹੀਂ ਆਈ ਔਰ ਇਸ ਸਾਲ ਦੇ ਦੌਰਾਨ ਇਹ ਜਿਹੜੀ ਸਮੱਸਿਆ ਮਲੋਟ ਦੀ ਚਿਰਾਂ ਤੋਂ ਚੱਲੀ ਆ ਰਹੀ, ਇਹਦਾ ਪੂਰਨ ਤੌਰ ਤੇ ਹੱਲ ਕਰਾਂਗੇ।
ਚੋਣ ਪ੍ਰਚਾਰ ਜਿਹੜਾ ਹੈਗਾ ਸਿਖਰਾਂ ਤੇ ਹੈਗਾ, ਚੋਣਾਂ ਦੇ ਵਿੱਚ ਜਿਹੜੇ ਥੋੜ੍ਹੇ ਦਿਨ ਹੀ ਰਹਿ ਗਏ ਹੈਗੇ, ਪਰ ਇਹ ਚਰਚਾ ਚੱਲ ਰਹੀ ਹੈ ਆਮ ਆਦਮੀ ਪਾਰਟੀ ਦੇ ਰਾਜ ਸਭਾ ਦੇ ਮੈਂਬਰ ਕੌਣ ਚੋਣ ਪ੍ਰਚਾਰ ਦੇ ਵਿੱਚ ਆ ਰਹੇ?
ਦੇਖੋ ਜੀ, ਕਈ ਵਾਰੀ ਪ੍ਰਚਾਰ ਕਰਨ ਦਾ ਤਰੀਕਾ ਅਲੱਗ ਹੋ ਸਕਦਾ, ਜਿਵੇਂ ਅਸੀਂ ਬਾਹਰ ਨਿਕਲ ਕੇ ਪ੍ਰਚਾਰ ਕਰ ਰਹੇ ਹਾਂ ਜਾਂ ਅਸੀਂ ਬਹੁਤ ਸ਼ੋਰ ਸ਼ਰਾਬੇ ਨਾਲ ਪ੍ਰਚਾਰ ਕਰ ਰਹੇ ਹਾਂ ਜਾਂ ਮਾਊਥ ਟੂ ਮਾਊਥ ਪ੍ਰਚਾਰ ਹੋ ਰਿਹਾ, ਪਰ ਸਾਡਾ ਕੋਈ ਵੀ ਮੈਂਬਰ ਕਹਿ ਲਓ, ਕੋਈ ਚੇਅਰਮੈਨ ਕਹਿ ਲਓ, ਵਰਕਰ ਕਹਿ ਲਓ, ਅਸੀਂ ਕਿਤੇ ਵੀ ਸਾਇਲੈਂਟ ਨਹੀਂ ਹਾਂ, ਅਸੀਂ ਲੱਗੇ ਹੋਏ ਹਾਂ।
ਦੂਸਰੇ ਪਾਸੇ ਜਿਹੜਾ ਅਕਾਲੀ ਦਲ ਨੇ ਆਪਣਾ ਐਲਾਨਨਾਮਾ ਜਿਹੜਾ ਜਾਰੀ ਕੀਤਾ ਹੈਗਾ, ਜਿਹਦੇ ਵਿੱਚ ਉਹਨਾਂ ਨੇ ਕਈ ਕੰਡੀਸ਼ਨਾਂ ਰੱਖੀਆਂ ਹੈਗੀਆਂ ਵੀ ਜਿਹੜਾ ਅਸੀਂ ਜਿਹੜੇ ਖੇਤੀ ਕਾਨੂੰਨਾਂ ਦੇ ਕਿਸਾਨਾਂ ਦੇ ਹੱਕਾਂ ਦੇ ਵਿੱਚ ਨੀਤੀਆਂ ਲੈ ਕੇ ਆਵਾਂਗੇ, ਪੰਜਾਬ ਦੇ ਵਿੱਚੋਂ ਜਿਹੜੇ ਬਾਹਰ ਜਿਹੜਾ ਹੈਗਾ ਇੱਥੇ ਜ਼ਮੀਨ ਨਹੀਂ ਖਰੀਦ ਸਕੂਗਾ।
ਮੈਂ ਤਾਂ ਕਹਾਂਗੀ ਕਿ ਹੁਣ ਤੱਕ ਅਕਾਲੀ ਦਲ ਹੀ ਸੀ, ਹੁਣ ਤੱਕ ਉਹ ਕਿੱਥੇ ਸੁੱਤੇ ਹੋਏ ਸੀਗੇ? ਕਿਉਂ ਨਹੀਂ ਹੁਣ ਤੱਕ ਉਹਨਾਂ ਨੇ ਕੁਛ ਕੀਤਾ? ਸਾਨੂੰ ਤਾਂ ਹੁਣ ਹੀ 2 ਸਾਲ ਹੀ ਮੌਕਾ ਮਿਲਿਆ ਔਰ ਅਸੀਂ ਆਪਣੀ ਪੂਰੀ ਜਿੰਦ ਜਾਨ ਲਾਈ ਹੈ ਵੀ ਲੋਕਾਂ ਤੱਕ ਸਹੂਲਤਾਂ ਪਹੁੰਚਾਉਣਗੇ। ਔਰ 5 ਸਾਲ ਜਿਹੜਾ ਹੁਣ ਤੱਕ ਸਾਡੇ ਕੋਲ ਮੈਂਬਰ ਪਾਰਲੀਮੈਂਟ ਵੀ ਸਰਦਾਰ ਸੁਖਬੀਰ ਸਿੰਘ ਬਾਦਲ, ਜੋ ਅਕਾਲੀ ਦਲ ਦੇ ਕਰਤਾ ਧਰਤਾ ਵੀ ਕਹਿ ਸਕਦੇ ਹਾਂ, ਤੇ ਉਹਨਾਂ ਨੇ 5 ਸਾਲਾਂ ਦੌਰਾਨ ਇੱਕ ਵਾਰ ਵੀ ਕਿਤੇ ਪਾਰਲੀਮੈਂਟ 'ਚ ਆਵਾਜ਼ ਨਹੀਂ ਚੁੱਕੀ, ਤੇ ਲੋਕ ਆਪ ਹੀ ਸਿਆਣੇ ਨੇ ਵੀ ਕਿਹੜੇ ਪਾਰਟੀ ਕਿਹੜੇ ਲਈ ਕੰਮ ਕਰ ਰਹੀ।
ਉਹ ਇਹ ਵੀ ਕਹਿ ਰਹੇ ਹੈਗੇ ਵੀ ਜਿਹੜਾ ਨਸ਼ਾ ਤਸਕਰ ਹੋਊਗਾ, ਨਸ਼ਾ ਤਸਕਰ ਨੂੰ ਜਿਹੜਾ ਹੈਗਾ ਮੌਤ ਦੀ ਸਜ਼ਾ ਦਵਾਉਣ ਦੀ ਕੋਸ਼ਿਸ਼ ਕਰਾਂਗੇ ਅਸੀਂ। ਉਸ ਤੋਂ ਇਲਾਵਾ ਜਿਹੜੇ ਪਾਣੀ ਆ, ਜਿਹੜੇ ਕਿ ਪਾਣੀਆਂ ਦੀ ਰਾਖੀ ਕਰਾਂਗੇ, ਹੋਰ ਸੂਬਿਆਂ ਨੂੰ ਪਾਣੀ ਨਹੀਂ ਲੈਣ ਦੇਵਾਂਗੇ।
ਦੇਖੋ, ਨਸ਼ਾ ਜਿਨ੍ਹਾਂ ਨੇ ਜਿਹੜੇ ਖੁਦ ਨਸ਼ਾ ਲੈ ਕੇ ਆਏ ਪੰਜਾਬ 'ਚ, ਬੱਚਾ ਬੱਚਾ ਜਾਣਦਾ ਕਿ ਨਸ਼ਾ ਕੌਣ ਲੈ ਕੇ ਆਇਆ, ਉਹ ਹੁਣ ਇਹੋ ਜਿਹੀਆਂ ਗੱਲਾਂ ਕਰ ਰਹੇ ਨੇ। ਉਹ ਆਪਣੇ ਕਾਰਜਕਾਲ ਦੌਰਾਨ ਉਹਨਾਂ ਨੂੰ ਲੋਕਾਂ ਨੇ ਸਮਾਂ ਦਿੱਤਾ ਸੀ, ਉਦੋਂ ਹੀ ਠੱਲ ਕਿਉਂ ਨਹੀਂ ਪਾਈ? ਉਹ ਨਸ਼ਾ ਆਇਆ ਹੀ ਕਿਉਂ ਪੰਜਾਬ 'ਚ? ਅਸੀਂ ਲਗਾਤਾਰ ਲੱਗੇ ਹੋਏ ਹਾਂ ਆਪਣੇ ਬੱਚਿਆਂ ਨੂੰ ਬਚਾਉਣ ਦੇ ਲਈ, ਮਰੀਜ਼ਾਂ ਨੂੰ ਬਚਾਉਣ ਦੇ ਲਈ, ਤੇ ਇਹ ਵਿਹਲੇ ਬੈਠੇ ਘਾੜਤਾਂ ਘੜੀ ਜਾਂਦੇ ਆ।
ਕੀ ਲੱਗਦਾ ਕਿ ਵੀ ਜਿਹੜਾ ਐਲਾਨਨਾਮਾ ਜਿਹੜਾ ਇਹਨਾਂ ਨੇ ਜਾਰੀ ਕੀਤਾ ਕਿੱਥੋਂ ਕੁ ਤੱਕ ਸਹੀ ਹੋਊਗਾ? ਜਿਹੜੇ
ਮੈਨੂੰ ਲੱਗਦਾ ਲੋਕ ਹੀ ਜਵਾਬ ਦੇਣਗੇ ਕਿ ਪਹਿਲਾਂ ਤੁਸੀਂ ਕਿੰਨੀ ਵਾਰੀ ਮੁੱਖ ਮੰਤਰੀ ਸਰਦਾਰ ਪ੍ਰਕਾਸ਼ ਸਿੰਘ ਬਾਦਲ ਰਹੇ ਆ, ਤੇ ਉਹ ਉਹਨਾਂ ਦਿਨਾਂ ਦੇ ਵਿੱਚ ਕਿਉਂ ਨਹੀਂ ਇਹਨਾਂ ਨੂੰ ਚੇਤੇ ਆਇਆ? ਲੋਕ ਜਾਣਗੇ।
ਦੂਸਰੇ ਪਾਸੇ ਕਿਸਾਨ ਜਥੇਬੰਦੀਆਂ ਕਹਿ ਰਹੇ ਅਸੀਂ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਨੂੰ ਵੀ ਸਵਾਲ ਕਰਾਂਗੇ ਕਿ ਕਿਸਾਨਾਂ ਲਈ ਨਹੀਂ ਖਰੇ ਉਤਰੇ ਹੈਗੇ ਆ, ਜਿਹੜੀ ਕਿਸਾਨਾਂ ਨੂੰ ਜਿਹੜੀਆਂ ਸਹੂਲਤਾਂ ਦੇਣੀਆਂ ਸੀ MSP ਲਾਗੂ ਕੀਤੀਆਂ ਹੈਗੀਆਂ।
ਦੇਖੋ, ਕੋਈ ਵੀ ਸਾਨੂੰ ਸਵਾਲ ਖੜਾ ਕਰ ਸਕਦਾ ਹੈ, ਲੋਕਾਂ ਦੇ ਹੱਕ ਹੈ, ਕਿਸਾਨ ਵੀ ਕਰ ਸਕਦੇ ਨੇ, ਪਰ ਕਿਸਾਨਾਂ ਨੂੰ ਇਹ ਗੱਲ ਵੀ ਯਾਦ ਰੱਖਣੀ ਚਾਹੀਦੀ ਹੈ ਵੀ ਜਦੋਂ ਉਹਨਾਂ ਨੇ ਮੋਹਾਲੀ ਦੇ ਵਿੱਚ ਜਿਹੜਾ ਬਹੁਤ ਵੱਡਾ ਰੋਸ ਪ੍ਰਦਰਸ਼ਨ ਹੋਣ ਜਾ ਰਿਹਾ ਸੀ, ਮਾਨ ਸਾਹਿਬ ਨੇ ਰਾਤ ਦੇ 2-2 3-3 ਵਜੇ ਤੱਕ ਮੀਟਿੰਗ ਕੀਤੀ ਸੈਂਟਰ ਸਰਕਾਰ ਨਾਲ ਵੀ ਇਹਨੂੰ ਕਿਤੇ ਨਾ ਕਿਤੇ ਮੈਂ ਸਿਰੇ ਚਾੜ੍ਹ ਦੇਵਾਂ। ਸਾਡੀ ਲੜਾਈ ਸੈਂਟਰ ਸਰਕਾਰ ਨਾਲ ਪਹਿਲਾਂ ਵੀ ਸੀ ਤੇ ਹੁਣ ਵੀ ਹੈ, ਤੇ ਸਾਡੀ ਪੂਰੀ ਕੋਸ਼ਿਸ਼ ਹੈ ਕਿ ਜਿਹੜੇ ਮੋਦੀ ਆ ਉਹਨੂੰ ਅਸੀਂ ਥੱਲੇ ਤਾਰ ਕੇ ਕਿਸਾਨਾਂ ਦੀਆਂ ਮੰਗਾਂ ਨੂੰ ਪੂਰਨ ਚੜ੍ਹਾਈਏ।
ਫਰੀਦਕੋਟ ਹਲਕੇ ਤੋਂ ਬੀਜੇਪੀ ਦੇ ਉਮੀਦਵਾਰ ਨੇ ਇੱਕ ਕਿਸਾਨ ਪ੍ਰਤੀ ਇੱਕ ਵਿਵਾਦਕ ਬਿਆਨ ਦਿੱਤਾ ਹੈਗਾ, ਉਸ ਨੂੰ ਕਿਸ ਤਰ੍ਹਾਂ ਦੇਖਦੇ ਹੋ?
ਮੈਨੂੰ ਨਹੀਂ ਪਤਾ ਵੀ ਉਹ ਉਮੀਦਵਾਰ ਕਿਸ ਤਰ੍ਹਾਂ ਦੇ ਬੇਤੁਕੇ ਜਿਹੇ ਬਿਆਨ ਦਿੰਦੇ ਰਹਿੰਦੇ ਆ, ਪਰ ਮੈਨੂੰ ਇਸ ਗੱਲ ਦੀ ਮੈਂ ਨਿਖੇਧੀ ਕਰਾਂਗੀ ਵੀ ਕਦੇ ਵੀ ਕਿਸੇ ਵਰਗ ਦੇ ਖਿਲਾਫ ਨਹੀਂ ਬੋਲਣਾ ਚਾਹੀਦਾ।
ਧੰਨਵਾਦ।
ਸ਼੍ਰੀ ਮੁਕਤਸਰ ਸਾਹਿਬ ਤੋਂ ਤਰਸੇਮ ਟੁੱਡੀ ਦੀ ਖਾਸ ਰਿਪੋਰਟ।